ਅੱਜ ਉਹ ਕਾਰ ਦੇਖੀ ਜਿਸ ਕਾਰ ਤੇ ਸਿੱਧੂ ਮੂਸੇਵਾਲੇ ਬਾਈ ਤੇ ਹਮਲਾ ਹੋਇਆ ਸੀ ਤੇ ਮੂਸੇ ਪਿੰਡ ਜਾ ਕੇ ਬਾਈ ਦੀ ਹਵੇਲੀ ਵੀ ਵੇਖੀ। ਅੱਜ ਦੇ ਟੂਰਨਾਮੈਂਟ ਤੇ ਬੌਂਸਰਾਂ ਨਾਲ ਐਂਟਰੀ ਕਰੀ। ਕਿਹੜੇ ਟੂਰਨਾਮੈਂਟ ਤੇ ਗਏ, ਅੱਜ ਤੁਹਾਨੂੰ ਵੀਡੀਓ 'ਚ ਦੱਸਦੇ ਹਾਂ। ਸਵੇਰ ਦੇ ਵੱਜ ਗਏ 7, ਫਿਰ ਪੀਤਾ ਹਲਕਾ ਗਰਮ ਪਾਣੀ ਇਸ ਪੋਜੀਸ਼ਨ 'ਚ ਬੈਠ ਕੇ। ਇਹ ਪੋਜੀਸ਼ਨ 'ਚ ਪਾਣੀ ਪੀਣ ਨਾਲ ਬਹੁਤ ਫਾਇਦੇ ਹੁੰਦੇ ਨੇ, ਤੁਹਾਨੂੰ ਅੱਗੇ ਦੱਸਦਾ। ਫਿਰ ਮੁਸਕਰਾਉਂਦੇ ਹੋਏ ਚਲੇ ਗਏ ਵਰਕਆਊਟ ਕਰਨ। ਰੂਮ 'ਚ ਮੰਮੀ ਕਰਨ ਲੱਗ ਰਹੀ ਸੀ ਸਫਾਈ, ਫਿਰ ਮੈਂ ਮੈਟ ਲੈ ਕੇ ਚਲਾ ਜਾਣਾ ਛੱਤ ਦੇ ਉੱਤੇ ਪ੍ਰੈਕਟਿਸ ਕਰਨ। ਬੇਸਿਕ ਐਕਸਰਸਾਈਜ਼ਾਂ ਨਾਲ ਬੋਡੀ ਨੂੰ ਕੀਤਾ ਚੰਗੀ ਤਰ੍ਹਾਂ ਵਾਰਮ ਅਪ, ਫਿਰ ਕੀਤੀ ਫੋਰਵਰਡ ਸਟ੍ਰੈਚਿੰਗ, ਫਿਰ ਕੀਤਾ ਐਲਬੋ ਸਟੈਂਡ ਦੇ ਵਿੱਚ ਹੋਲਡ, ਫਿਰ ਕੀਤੀ ਬੈਕਵਰਡ ਬੈਂਡਿੰਗ। ਕੌਣ ਕੌਣ ਸਵੇਰੇ ਵਰਕਆਊਟ ਕਰਦਾ, ਕਮੈਂਟ ਕਰਕੇ ਜਰੂਰ ਦੱਸਿਓ। ਤੁਸੀਂ ਇਸ ਪੋਜੀਸ਼ਨ 'ਚ ਬੈਠਣਾ ਤੇ ਦੋਨੇ ਕੂਹਣੀਆਂ ਨਾਲ ਦੋਨੇ ਗੋਡੇ ਕ੍ਰੋਸ ਕਰਨੇ ਤੇ ਅੱਗੇ ਹੱਥਾਂ ਨੂੰ ਜੋੜਨਾ ਹੈ ਤੇ ਗਰਦਨ ਨੂੰ ਤੇ ਰੀੜ੍ਹ ਦੀ ਹੱਡੀ ਨੂੰ ਸਿੱਧਾ ਰੱਖਣਾ ਹੈ। ਇਹ ਐਕਸਰਸਾਈਜ਼ ਕਰਨ ਨਾਲ ਤੁਹਾਡੇ ਸਰੀਰ ਦਾ ਪਾਚਨ ਤੰਤਰ ਸਹੀ ਰਹੂਗਾ। ਕੋਸ਼ਿਸ਼ ਕਰਿਆ ਕਰੋ ਸਵੇਰੇ ਖਾਲੀ ਪੇਟ ਇਹ ਪੋਜੀਸ਼ਨ 'ਚ ਬੈਠ ਕੇ ਪਾਣੀ ਪੀਣਾ ਹੈ। ਜੇ ਹੱਥ ਅੱਗੇ ਨਹੀਂ ਜੋੜ ਸਕਦੇ ਤਾਂ ਹੱਥਾਂ ਨੂੰ ਅੱਗੇ ਸਿੱਧਾ ਰੱਖਣਾ ਹੈ। 5 ਤੋਂ 7 ਮਿੰਟ ਡੇਲੀ ਐਕਸਰਸਾਈਜ਼ ਕਰਨੀ ਹੈ, ਤੁਹਾਡਾ ਪੇਟ ਚੰਗੀ ਤਰ੍ਹਾਂ ਸਾਫ਼ ਹੋਊਗਾ ਸਵੇਰੇ। ਵਰਕਆਊਟ ਹੋ ਗਿਆ ਸੀ ਆਪਣਾ ਕੰਪਲੀਟ ਤੇ ਆਪਣਾ ਗੇਟ ਵੀ ਚੰਗੀ ਤਰ੍ਹਾਂ ਲੱਗ ਗਿਆ ਸੀ। ਕਮੈਂਟ ਕਰਕੇ ਦੱਸੋ ਕਿਵੇਂ ਲੱਗਿਆ। ਉਸ ਤੋਂ ਬਾਅਦ ਕੀਤਾ ਬਰੱਸ਼। ਪਾਣੀ ਲੋੜ ਅਨੁਸਾਰ ਵਰਤਿਆ ਕਰੋ ਤੇ ਫਾਲਤੂ ਖਰਾਬ ਨਾ ਕਰਿਆ ਕਰੋ।
मम्मी, आज सब्जी कैसी बनाई है?
आलू की।
आलू की?
हाँ।
बन गई?
बनण लग रही।
ਪਵਿੱਤਰ ਬਾਈਬਲ ਨਏ ਨਿਯਮ ਦੀ ਪੁਸਤਕ ਦੇ ਵਿੱਚ ਅੱਜ ਮੈਂ ਪੜ੍ਹਿਆ, किसी दूसरे के द्वारा उद्धार नहीं, क्योंकि स्वर्ग के नीचे मनुष्य में और कोई दूसरा नाम नहीं दिया गया जिसके द्वारा हम उद्धार पा सकें। ਨਹਾ ਧੋ ਕੇ ਕੱਪੜੇ ਪਹਿਰ ਕੇ ਕਿੱਟ ਦੇ ਵਿੱਚ ਪਾਈ ਪਾਣੀ ਵਾਲੀ ਬੋਤਲ ਤੇ ਪਾਈ ਆਪਣੀ ਕੋਸਟਿਊਮ ਤੇ ਰੈਡੀ ਹੋ ਕੇ ਅੱਜ ਆਪਾਂ ਚੱਲੇ ਕਬੱਡੀ ਟੂਰਨਾਮੈਂਟ ਪਿੰਡ ਲਹਿਰੀ, ਜ਼ਿਲ੍ਹਾ ਬਠਿੰਡਾ ਦੇ ਵਿੱਚ। ਫਿਰ ਮਾਰਿਆ ਮੋਟਰਸਾਈਕਲ ਤੇ ਚੰਗੀ ਤਰ੍ਹਾਂ ਕੱਪੜਾ। ਕਿਤੇ ਬਾਹਰ ਜਾਂਦੇ ਹੋ, ਹੈਲਮਟ ਜ਼ਰੂਰ ਰੱਖਿਆ ਕਰੋ, ਇਹਦੇ ਵਿੱਚ ਆਪਣੀ ਸੇਫਟੀ ਹੈ। ਮੋਟਰਸਾਈਕਲ ਤੇ ਥੋੜ੍ਹੀ ਦੇਰ ਸਫ਼ਰ ਕਰਨ ਤੋਂ ਬਾਅਦ ਆਪਾਂ ਪਹੁੰਚ ਜਾਂਦੇ ਹਾਂ ਜਾਖਲ ਰੇਲਵੇ ਸਟੇਸ਼ਨ। ਫਿਰ ਰੇਲਵੇ ਸਟੇਸ਼ਨ ਤੇ ਮੋਟਰਸਾਈਕਲ ਕਰਾਇਆ ਜਮ੍ਹਾਂ। ਅੱਜ ਆਪਣੇ ਨਾਲ ਜਾ ਰਿਹਾ ਆਪਣਾ ਡਾਕਟਰ ਕਮੈਂਟੇਟਰ ਬੱਬੂ ਬਾਈ। ਫਿਰ ਲਿੱਤੀ ਆਪਾਂ ਨੇ ਸਿੱਧੀ ਮਾਨਸੇ ਦੀ ਟਿਕਟ। ਥੋੜ੍ਹੀ ਦੇਰ ਸਫ਼ਰ ਕਰਨ ਤੋਂ ਬਾਅਦ ਆਪਣੀ ਆ ਜਾਂਦੀ ਹੈ ਟ੍ਰੇਨ। ਟ੍ਰੇਨ ਦੇ ਵਿੱਚ ਥੋੜ੍ਹੀ ਦੇਰ ਸਫ਼ਰ ਕਰਨ ਤੋਂ ਬਾਅਦ ਆਪਾਂ ਪਹੁੰਚ ਜਾਂਦੇ ਹਾਂ ਮਾਨਸਾ ਰੇਲਵੇ ਸਟੇਸ਼ਨ। ਮਾਨਸਾ ਤੋਂ ਗੱਡੀ 'ਚ ਬੈਠ ਕੇ ਥੋੜ੍ਹੀ ਦੇਰ ਆਪਾਂ ਪਹੁੰਚ ਜਾਂਦੇ ਹਾਂ ਮੂਸੇ ਪਿੰਡ, ਸਿੱਧੂ ਮੂਸੇਵਾਲੇ ਬਾਈ ਦੀ ਹਵੇਲੀ ਤੇ। ਫਿਰ ਦੇਖੀ ਬਾਈ ਦੀ ਉਹ ਬਲੈਕ ਥਾਰ ਜਿਸ ਤੇ ਹਮਲਾ ਹੋਇਆ ਸੀ। ਗੋਲੀਆਂ ਦੇ ਨਿਸ਼ਾਨ ਅੱਜ ਵੀ ਗੱਡੀ ਤੇ ਲੱਗੇ ਹੋਏ ਨੇ। ਸਟੋਰੀ ਸਾਰਿਆਂ ਨੂੰ ਪਤਾ ਹੈ, ਦੱਸਣ ਦੀ ਲੋੜ ਨਹੀਂ ਹੈਗੀ। ਬਾਕੀ ਹੋਰ ਸਾਧਨ ਦੇਖੇ ਬਾਈ ਦੇ। ਫਿਰ ਗੱਡੀ ਦੇ ਵਿੱਚ ਬੈਠ ਕੇ ਥੋੜ੍ਹੀ ਦੇਰ ਸਫ਼ਰ ਕਰਨ ਤੋਂ ਬਾਅਦ ਆਪਾਂ ਪਹੁੰਚ ਜਾਂਦੇ ਹਾਂ ਕਬੱਡੀ ਟੂਰਨਾਮੈਂਟ ਪਿੰਡ ਲਹਿਰੀ। ਫਿਰ ਮਿਲਦੇ ਨੇ ਆਪਾਂ ਨੂੰ ਆਪਣੀ ਵੀਡੀਓ ਦੇਖਣ ਵਾਲੇ ਭਰਾ। ਸਾਰੇ ਭਰਾਵਾਂ ਨਾਲ ਆਪਾਂ ਮਿਲਦੇ ਹਾਂ ਤੇ ਫੋਟੋ ਕਰਵਾਉਂਦੇ ਹਾਂ। ਬਹੁਤ ਵਧੀਆ ਲੱਗਿਆ ਸਾਰੇ ਭਰਾਵਾਂ ਨਾਲ ਮਿਲ ਕੇ। ਫਿਰ ਕੀਤੇ ਆਪਾਂ ਨੇ ਕੱਪੜੇ ਚੇਂਜ, ਫਿਰ ਕੀਤਾ ਬੋਡੀ ਨੂੰ ਚੰਗੀ ਤਰ੍ਹਾਂ ਵਾਰਮ ਅਪ। ਫਿਰ ਚਲੇ ਗਏ ਗਰਾਊਂਡ ਦੇ ਵਿੱਚ ਆਪਾਂ ਆਪਣੀ ਗੇਮ ਦਿਖਾਣ। ਗੇਮ ਹੋਈ ਆਪਣੀ ਬਹੁਤ ਵਧੀਆ। ਗਰਾਊਂਡ ਦੇ ਵਿੱਚ ਸਾਰੇ ਨੇ ਆਪਣੀ ਗੇਮ ਦੇਖ ਕੇ ਮਾਰੀਆਂ ਤਾੜੀਆਂ। ਬਹੁਤ ਵਧੀਆ ਲੱਗਦਾ ਗਰਾਊਂਡ ਦੇ ਵਿੱਚ ਮੈਂ ਆਪਣੀ ਗੇਮ ਦਿਖਾਨਾ ਤੇ ਸਾਰੇ ਤਾੜੀਆਂ ਮਾਰਦੇ ਨੇ ਤੇ ਵਧੀਆ ਮਾਨ ਸਨਮਾਨ ਕਰਦੇ ਨੇ, ਬਹੁਤ ਖੁਸ਼ੀ ਹੁੰਦੀ ਹੈ। ਫਿਰ ਆਪਾਂ ਨੂੰ ਮਿਲਦਾ ਮਾਈਕ ਤੇ ਬੋਲਣ ਦਾ ਮੌਕਾ। ਕੀ ਬੋਲਿਆ, ਵੀਡੀਓ ਇੱਕ ਦੋ ਦਿਨਾਂ ਤੱਕ ਪਾ ਦਾਂਗੇ, ਜਰੂਰ ਦੇਖਿਓ। ਫਿਰ ਪੀਤਾ ਪਾਣੀ, ਫਿਰ ਗੱਡੀ ਦੇ ਵਿੱਚ ਬੈਠ ਕੇ ਥੋੜ੍ਹੀ ਦੇਰ ਸਫ਼ਰ ਕਰਨ ਤੋਂ ਬਾਅਦ ਪਹੁੰਚ ਜਾਂਦੇ ਹਾਂ ਮਾਨਸਾ ਰੇਲਵੇ ਸਟੇਸ਼ਨ। ਫਿਰ ਵਾਪਿਸ ਚੱਲੇ ਘਰ। ਬਹੁਤ ਵਧੀਆ ਲੱਗਾ ਟੂਰਨਾਮੈਂਟ ਦੇ ਵਿੱਚ ਜਾ ਕੇ, ਵਧੀਆ ਵਿਸ਼ੇਸ਼ ਸਨਮਾਨ ਕਰਿਆ। ਕਿਵੇਂ ਲੱਗੀ ਵੀਡੀਓ, ਪਿਆਰਾ ਜਿਹਾ ਲਾਈਕ ਤੇ ਪਿਆਰਾ ਜਿਹਾ ਕਮੈਂਟ ਜਰੂਰ ਕਰਿਓ। ਧੰਨਵਾਦ।